ਧੰਨ ਧੰਨ ਸਾਈ ਮੁਹੰਮਦ ਸ਼ਾਹ ਜੀ ਦਾ ਸਲਾਨਾ ਇਤਿਹਾਸਿਕ ਛਿੰਝ ਮੇਲਾ ਪਿੰਡ ਕੋਟ ਬਾਦਲ ਖਾਂ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਇਹ ਤਰਨ ਭਾਜੀ ਆ ਜੀ, ਅੱਜ ਕੋਟ ਬਾਦਲ ਖਾਂ ਦੇ ਵਿੱਚ ਆਏ ਆ। ਬਹੁਤ ਧੂਮਧਾਮ ਨਾਲ ਅੱਜ ਭਰਿਆ ਹੋਇਆ ਮੇਲਾ। ਇੱਕ ਲੱਖ ਰੁਪਏ ਦਾ ਇਹ ਪ੍ਰਾਈਜ਼ ਵੀ ਦੇ ਰਹੇ ਆ। ਮੈਂ ਵੀ ਇੰਟਰਨੈਸ਼ਨਲ ਕਬੱਡੀ ਪਲੇਅਰ ਆ, ਕਾਰ ਅੰਕਾ ਤੇ ਆ ਕੇ ਬਹੁਤ ਮਨ ਖੁਸ਼ ਹੋਇਆ। ਅੱਜ ਜੱਸਾ ਪੱਟੀ ਦਾ ਅੱਜ ਕੁਸ਼ਤੀ ਹੋਣੀ ਆ ਜੋ ਢਾਈ ਲੱਖ ਦੀ, ਤੋਂ ਸਾਰਿਆਂ ਦੇ ਮਨ ਵਿੱਚ ਬਹੁਤ ਚਾਂਦੀ ਜਾਂ ਖੇੜੇ ਨਾਲ ਅੱਜ ਬਹੁਤ ਐਕਸਾਈਟਡ ਆ ਮੈਚ ਦੇਖਣ ਲਈ। ਅੱਜ ਦੇਖਦੇ ਆ ਕੁਸ਼ਤੀ ਕਿਹੜਾ ਜਿੱਤਦਾ, ਜੱਸਾ ਪੱਟੀ ਵਾਲਾ ਜਾਂ ਚਾਂਦੀ ਜੱਗੇ ਵਾਲਾ। ਬਹੁਤ ਵਧੀਆ ਇੱਥੇ ਦਾ ਰੋਟੀ ਪਾਣੀ ਦਾ, ਚਾਹ ਪਾਣੀ ਦਾ ਲੰਗਰ, ਸਾਰਾ ਕੁਝ ਹੀ ਬਹੁਤ ਵਧੀਆ। ਇੱਥੇ ਸਾਹਿਬ ਤਰਨ ਭਾਜੀ, ਹੋਰ ਜਿੰਨੇ ਵੀ ਬਲਵੰਤ ਸੱਜਣ, ਬਹੁਤ ਸਾਰੇ ਮਿਹਨਤ ਨਾਲ ਯੋਗਦਾਨ ਵੀ ਪਾ ਰਹੇ ਆ ਤੇ ਆਪਣੇ ਸੇਵਾਵਾਂ ਵੀ ਬਹੁਤ ਨਿਭਾ ਰਹੇ ਆ।
ਹਰ ਇੱਕ ਚੀਜ਼ ਦਾ ਹੀ ਆ, ਪਹਿਲਵਾਨ ਵੀ ਅੱਗੇ ਨਾਲੋਂ ਬੈਟਰ ਨੇ, ਪ੍ਰਬੰਧ ਵੀ ਬੈਟਰ ਨੇ, ਹਰ ਇੱਕ ਤਰ੍ਹਾਂ ਮੀਡੀਆ ਦਾ ਬੜੀ ਹੈਲਪ ਹੋ ਜਾਂਦੀ ਆ। ਇਸ ਕਰਕੇ ਦੁਨੀਆ 'ਚ ਹਰ ਇੱਕ ਜਗ੍ਹਾ ਤੇ ਪਹੁੰਚਦੀ ਆ ਆਵਾਜ਼। ਤੇ ਮੈਂ ਸਪੈਸ਼ਲੀ ਜਿੱਦਾਂ ਯੂ ਐਸ ਏ ਤੋਂ ਆਏ ਆ ਸਿਰਫ ਛਿੰਝ ਮੇਲੇ ਦਾ ਕਰਕੇ। ਮੈਸੇਜ ਇਹ ਹੈ ਕਿ ਛਿੰਝ ਮੇਲੇ, ਕਬੱਡੀ, ਇਹਨਾਂ ਦੀ ਸਪੋਰਟ ਕਰੋ, ਖੇਲੋ, ਦੇਖੋ ਔਰ ਨਾਲੇ ਬੱਚਿਆਂ ਨੂੰ ਗਾਂਹ ਦਿਖਾਓ ਕਿ ਬੱਚੇ ਵੀ ਇਸ ਲਾਈਨ ਨਾਲ ਤੁਰਨ। ਜੇ ਆਪਾਂ ਦਿਖਾਵਾਂਗੇ, ਦੇਖਣਗੇ, ਫਿਰ ਹੀ ਪਤਾ ਲੱਗੇਗਾ। ਬਾਕੀ ਮੀਡੀਆ ਸੰਯੋਗ ਨਾਲ ਬਾਹਰਲੇ ਦੇਸ਼ਾਂ 'ਚ ਵੀ ਇਹ ਚੀਜ਼ਾਂ ਜਾਂਦੀਆਂ ਨੇ ਲਾਈਵ, ਦੇਖੋ, ਬੱਚੇ ਫਿਰ ਆਉਣਗੇ ਗਾਂਹ ਤੋਂ ਵੀ।
ਹੁਣ ਜਿੱਦਾਂ ਮੈਂ ਆ, ਰਾਜਾ ਭਾਜੀ ਆਏ ਨੇ, ਇਹਨਾਂ ਦੇ ਲੱਖ ਰੁਪਈਆ ਕੈਨੇਡਾ ਤੋਂ ਆਏ ਨੇ।
ਮੇਰੇ ਅਹ, ਦੁ- ਹੋਰ ਫਰੈਂਡ ਨੇ ਜਿੱਦਾਂ ਗ੍ਰੀਸ ਤੋਂ ਆਏ ਨੇ, ਕੈਨੇਡਾ, ਗ੍ਰੀਸ, ਹਰ ਦੁਨੀਆ ਤੋਂ ਹਰ ਇੱਕ ਕੋਨੇ ਤੋਂ ਆਏ ਨੇ ਐਨ ਆਰ I ਵੀਰ ਤੇ ਸਾਰੇ ਪੂਰਾ ਸਹਿਯੋਗ ਦਿੰਦੇ ਨੇ। ਆਡੀਅੰਸ ਸਾਰੀ
ਆਡੀਅੰਸ ਦਾ ਬੜਾ ਧੰਨਵਾਦ ਆ ਸਾਰਿਆਂ ਦਾ ਕਰਦੇ ਆ। ਇੰਨੇ ਹੁੰਮ ਹੁਮਾ ਕੇ ਮੇਲਾ ਫੁੱਲ ਭਰਿਆ ਹੋਇਆ, ਹਜ਼ਾਰਾਂ ਦੀ ਤਾਦਾਦ ਵਿੱਚ ਬੰਦੇ ਆਏ ਆ। ਲੋਕਾਂ ਬਹੁਤ ਉਤਸ਼ਾਹ ਜ਼ਿਆਦਾ। ਜੱਸਾ ਪੱਟੇ ਵਾਲੇ ਦਾ ਕੁਸ਼ਤੀ ਆ ਜਿਹੜੀ ਹੋਣੀ ਆ, ਬਹੁਤ ਵਧੀਆ ਹੋਣੀ ਆ, ਉਹਦੇ ਬਹੁਤ ਇੰਤਜ਼ਾਰ ਆ, ਬਹੁਤ ਐਕਸਾਈਟਡ ਆ ਸਰ।
ਇਹਨਾਂ ਵੀਹ ਮਿੰਟ ਮੰਗਣੇ ਆ ਸਾਡੇ ਕੋਲ ਸਮਾਂ, ਆਪਣੀਆਂ ਘੜੀਆਂ ਤੇ ਆਪੇ ਵੇਟ ਕਰ ਲਿਓ ਕਿ ਕਿੰਨੇ ਵਜੇ ਜਾ ਕੇ ਇਹਨਾਂ ਦੀਆਂ ਕੁਸ਼ਤੀਆਂ ਹੋਣਗੀਆਂ। ਇਸ ਕਰਕੇ ਫਟਾਫਟ ਗੇੜਾ ਲਵਾ
ਸਾਈਂ ਮੁਹੰਮਦ ਸ਼ਾਹ ਜੀ ਦਾ ਚਲਾਇਆ ਹੋਇਆ ਸਾਲਾਨਾ ਛਿੰਝ ਮੇਲਾ, ਜੋ ਕਿ ਬਹੁਤ ਹੀ ਸਾਈਂ ਜੀ ਦੀ ਕਿਰਪਾ ਦੇ ਨਾਲ ਸੰਪੂਰਨ ਹੋ- ਹੋਣ ਤੇ ਆ ਕਗਾਰ ਤੇ ਹੈ।
ਅਜੇ ਬਾਅਦ ਹੱਥ ਖੜਾ ਕਰੀ ਵੀ ਪਹਿਲਵਾਨ।
ਦੀਆਂ ਕੁਸ਼ਤੀਆਂ ਚੱਲ ਰਹੀਆਂ ਨੇ।
ਆ ਸਾਹਮਣੇ ਬਿੱਟੂ ਜਸਪਾਲ ਬੰਦਰਾ ਦਾ ਤੇ ਨਾਲ ਮਨਕਰਨ ਡੂਮਛੇੜੀ।
ਅਸੀਂ ਜਿੰਨੇ ਵੀ ਸਾਡੇ ਦਰਸ਼ਕ ਆਏ ਆ, ਸਾਰਿਆਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਆ।
ਆਹ ਸਿੱਧੀ ਸੰਦੂਕ ਚ ਘੁਲਣ ਵਾਲਾ ਪਹਿਲਵਾਨ ਕਰਾ ਜੀ, ਇਹਨਾਂ ਦੀ ਵੀ ਕੁਸ਼ਤੀ ਜਿਹੜੀ ਹੈ ਇਕਵੰਜਾ ਹਜ਼ਾਰ ਦੀ ਸ਼ੁਰੂ ਕਰਾਈ।
ਸਾਡੇ ਇੱਕ ਕਦਮ ਚੱਲ ਬਹੁਤ ਬਹੁਤ ਮਿਹਰਬਾਨੀ ਜੀ। ਪਟਕੇ ਦਾ ਜੀ ਅਹ,
ਕਮੇਟੀ ਜਨਤਾ ਨਗਰ ਦਾ
ਢਾਈ ਢਾਈ ਲੱਖ ਦੇ ਪਟਕੇ ਆ। ਇੱਕ ਦੋ ਹੈਗੇ ਆ ਬੁਲਟ ਜੀ, ਇੱਕ ਸਪਲੈਂਡਰ ਮੋਟਰਸਾਈਕਲ ਆ, ਇੱਕ ਇੱਕ ਲੱਖ ਦੀ ਝੰਡੀ ਆ, ਤਿੰਨ ਇਕਵੰਜਾ ਹਜ਼ਾਰ ਦੀ ਆ ਝੰਡੀਆਂ, ਇੱਕ ਇਕੱਤੀ ਹਜ਼ਾਰ ਦੀ ਝੰਡੀ ਆ ਜੀ।
ਬਈ ਜੱਸ ਨਾਮੋਂ ਪਰ ਸੀਪਾ ਲਾਂਗੇ ਖਾੜੇ 'ਚ ਕਿਉਂ ਨਹੀਂ ਆ ਰਹੇ? ਦੋਨਾਂ ਪੈਰੋਂ ਆ ਗਏ, ਆ ਗਏ। ਆ ਗਏ। ਇਸ ਕੁਸ਼ਤੀ ਸਾਰੇ ਕੁਸ਼ਤੀ ਸ਼ੁਰੂ ਕਰਾਓ ਤੁਸੀਂ ਨਾਲ ਉਸ ਪਰਿਵਾਰ ਨੂੰ ਬੁਲਾਓ। ਨਾਲ ਮੈਂ ਬੋਲਿਆ।
ਹਰ ਸਾਲ ਦੀ ਤਰ੍ਹਾਂ ਸਾਰੇ ਐਨ ਆਰ I ਵੀਰਾਂ ਤੇ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਛਿੰਝ ਮੇਲਾ ਮਨਾ ਰਹੇ ਆ, ਜਿਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਸਾਰੇ ਸਾਡੇ ਐਨ ਆਰ I ਵੀਰਾਂ ਨੇ ਤੇ ਨਗਰ ਨਿਵਾਸੀਆਂ ਨੇ ਬਹੁਤ ਵੱਡਾ ਯੋਗਦਾਨ ਦੇ ਕੇ ਬੜੇ ਵੱਡੇ ਵੱਡੇ ਪਟਕੇ, ਲਗਭਗ ਅਠਾਰਾਂ ਵੀਹ ਲੱਖ ਦੇ ਇਸ ਸਾਲ ਸਾਡੇ ਵੱਲੋਂ ਪਟਕੇ ਦਿੱਤੇ ਜਾ ਰਹੇ ਆ। ਤੇ ਪ੍ਰਬੰਧਕ ਕਮੇਟੀ ਵੱਲੋਂ ਸਾਡਾ ਉਚੇਚੇ ਤੌਰ ਤੇ ਦਰਸ਼ਕ ਵੀਰਾਂ ਵਾਸਤੇ ਸਪੈਸ਼ਲ ਤੌਰ ਤੇ ਸਾਰੇ ਟੈਂਟ ਲਾ ਕੇ ਉਹਨਾਂ ਵਾਸਤੇ ਬੈਠਣ ਵਾਸਤੇ ਪਾਸੇ ਤੇ ਸਟੇਡੀਅਮ ਟਾਈਪ ਅਸੀਂ ਟਰਾਲੀਆਂ ਲਾ ਕੇ ਸਾਰਾ ਪ੍ਰਬੰਧ ਕੀਤਾ। ਸੋ ਸਾਰੇ ਆਏ ਹੋਏ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਕਰਦੇ ਆ ਤੇ ਅਸੀਂ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਜਿਹੜਾ ਇਹ ਮੇਲਾ ਸਾਡੇ ਐਨ ਆਰ I ਵੀ, ਸਾਡੇ ਜਿਹੜੇ ਸਹਿਯੋਗੀ ਲੋਕ ਸੱਜਣ ਆ, ਉਹ ਸਾਡਾ ਸਾਥ ਦਿੰਦੇ ਰਹਿਣਗੇ। ਅਸੀਂ ਜਿੰਨਾ ਵੱਧ ਤੋਂ ਵੱਧ ਜਿਹੜੇ ਦਰਸ਼ਕ ਵੀਰ ਆ, ਉਹਨਾਂ ਦੀ ਸਹੂਲਤ ਲਈ ਜੋ ਕਰ ਸਕਾਂਗੇ, ਆਉਣ ਵਾਲੇ ਸਮੇਂ ਵਿੱਚ ਇਸ ਤੋਂ ਬਿਹਤਰ ਬਣਾਉਣ ਲਈ ਜਾਂ ਇਸ ਨੂੰ ਸਟੇਡੀਅਮ ਦਾ ਰੂਪ ਦੇਣ ਲਈ ਪੱਕੇ ਤੌਰ ਤੇ, ਤੇ ਬਾਕੀ ਜਿਹੜੀ ਇਹਨਾਂ ਦੇ ਬਾਬੇ ਸਾਈਂ ਮੁਹੰਮਦ ਸ਼ਾਹ ਦੀ ਜਗ੍ਹਾ ਆ, ਉਹਦੇ ਤੇ ਅਸੀਂ ਸਾਰਾ ਰੋਜ਼ਾ ਬਣਾ ਕੇ ਉਹਦੇ ਤੇ ਟਾਈਲਾਂ ਲਗਾ ਰਹੇ ਆ, ਉਹਦੇ ਸਾਰਾ ਪ੍ਰਬੰਧ ਅੱਛੇ ਤਰ੍ਹਾਂ ਨਾਲ ਕੀਤਾ ਜਾ ਰਿਹਾ। ਤੇ ਇਸ ਗਰਾਊਂਡ ਨੂੰ ਵੀ ਅਸੀਂ ਪੱਧਰਾ ਕਰਕੇ ਇਸ ਵਾਰ ਵੀ ਪਰਲੇ ਬੰਨਿਓਂ ਖਿੱਚ ਕੇ ਲਿਆ ਕੇ ਉਹਨੂੰ ਪੱਧਰਾ ਕਰਕੇ ਉੱਚਾ ਕੀਤਾ ਤੇ ਅੱਗੇ ਤੋਂ ਲੋੜ ਪਈ ਤਾਂ ਹੋਰ ਵੀ।
ਭਾਈ ਜਲਦੀ ਆਓ।
ਹਰ ਸਾਲ ਦੀ ਤਰ੍ਹਾਂ ਸਾਈਂ ਮੁਹੰਮਦ ਸ਼ਾਹ ਜੀ ਦਾ ਛਿੰਝ ਮੇਲਾ ਬੜੀ ਧੂਮ ਧਾਮ ਨਾਲ ਕਰਵਾਇਆ ਜਾ ਰਿਹਾ।
ਜਲਦੀ ਆਓ ਦੋਨੋਂ ਪਹਿਲਵਾਨ, ਚੀਨੂ ਰਈਆਵਾਲ ਤੇ ਪਰਮਿੰਦਰ ਪੱਟੀ। ਮਗਰ ਜਿਹੜੀ ਕੁਸ਼ਤੀ
ਛਿੰਝ ਕਮੇਟੀ ਜਟਾਣੀ ਛਿੰਝ ਦਾ ਸਨਮਾਨ ਦਿੱਤਾ ਜਾਊਗਾ ਸਰਦਾਰ ਅਮਰਜੀਤ ਸਿੰਘ ਜੀ ਉੱਪਰ, ਕੈਨੇਡਾ ਨਿਵਾਸੀ, ਜਿਹੜੇ ਹਰ ਸਾਲ ਇਕਵੰਜਾ ਹਜ਼ਾਰ ਦਾ ਪਰਦਾ ਦਿੰਦੇ ਆ।
ਇਹ ਹਰ ਸਾਲ ਇਸ ਤਰ੍ਹਾਂ ਹੀ ਕਰਵਾਈਦਾ। ਇਸ ਸਾਲ ਜਿਹੜਾ ਸਾਡਾ ਟੈਂਟ ਦਾ ਔਰ ਸੀਟਾਂ ਸੀਟਿੰਗ ਦਾ ਜਿਹੜਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਸਾਡੀ ਛਿੰਝ ਕਮੇਟੀ ਵੱਲੋਂ, ਤਾਂ ਜੋ ਸੰਗਤ ਨੂੰ ਆਈ ਬਾਹਰੋਂ ਸੰਗਤ ਨੂੰ ਕੋਈ ਪ੍ਰੋਬਲਮ ਨਾ ਆਵੇ ਬੈਠਣ ਦੇ ਵਿੱਚ, ਜਿੱਤ ਦੇ ਵਿੱਚ।
ਲਓ ਜੀ, ਚੀਨੂ ਰਈਆਵਾਲ ਆ ਗਿਆ ਖਾੜੇ ਦੇ ਵਿੱਚ। ਚੀਨੂ ਰਈਆਵਾਲ ਖਾੜੇ ਤੇ ਪੁੱਜ ਗਿਆ। ਪਰਮਿੰਦਰ ਪੱਟੀ ਨੂੰ ਬੇਨਤੀ, ਹੁਣ ਨਾ ਦੇਰੀ ਕਰੀ। ਇਸ ਕੁਸ਼ਤੀ ਨੂੰ ਸ਼ੁਰੂ ਕਰਾਉਣ ਲਈ ਸਰਦਾਰ ਗੁਰਦੀਪ ਸਿੰਘ ਜੀ ਸਾਜਨ ਉੱਪਰ, ਬਲਵੀਰ ਮੇਰੇ ਵੀਰ, ਯਾਰਾਂ ਦੇ ਯਾਰ ਪਾਲਾ ਜੰਮੂ ਦੇ ਕਾਰ ਸਾਰੇ ਆਓ ਜੀ ਖਾੜੇ ਦੇ ਵਿੱਚ, ਇਹ ਕੁਸ਼ਤੀ ਸ਼ੁਰੂ ਕਰਾਈਏ ਜੀ।
ਉਹਨਾਂ ਸੰਗਤ ਲਈ ਪਾਣੀ ਦਾ ਇੰਤਜ਼ਾਮ ਸਾਰਾ, ਵੇਟਰ ਲੱਗੇ ਹੋਏ ਆ, ਉਹਨਾਂ ਨੂੰ ਪਾਣੀ ਜਿੱਥੇ ਜਿੱਥੇ ਵੀ ਪਬਲਿਕ ਹੈਗੀ ਉਹਨਾਂ ਨੂੰ ਪਾਣੀ ਦਿੱਤਾ ਗਿਆ। ਸਾ- ਸਾਡੇ ਜਿਹੜੇ ਇਹ ਛਿੰਝ ਕਮੇਟੀ ਨੂੰ ਐਨ ਆਰ I ਦਾ ਸਹਿਯੋਗ ਬਹੁਤ ਆ। ਸਾਡੇ ਆ ਵੀਰ ਅਮਨੇਕ ਸਿੰਘ ਜੀ ਯੂ ਐਸ ਏ ਤੋਂ ਸਪੈਸ਼ਲ ਛਿੰਝ ਵਾਸਤੇ ਆਏ, ਇਹਨਾਂ ਦਾ ਪਿੰਡ ਨਾਲ ਆ ਸਾਡੇ ਕੋਟ ਬਾਲਸਾ ਦੇ ਨਾਲ, ਉਹ ਸਪੈਸ਼ਲ ਉਚੇਚੇ ਤੌਰ ਤੇ ਪਹੁੰਚੇ, ਕਿਉਂਕਿ ਐਨ ਆਰ ਆਈਆਂ ਦੇ ਵਿੱਚ ਬਹੁਤ ਸਾਡੇ ਕਰੇਜ਼ ਰਹਿੰਦਾ ਜੀ ਇਸ ਚੀਜ਼ ਦਾ।
ਦੋਨੋਂ ਮੱਲ ਸਾਡੇ ਕੋਲ ਪੁੱਜ ਗਏ ਆ। ਇੱਧਰ ਪਰਮਿੰਦਰ ਪੱਟੀ ਵੀ ਫੁੱਲਾਂ ਵਾਲੇ ਲੰਗੋਟੇ ਤੇ ਪੁੱਜ ਗਿਆ। ਇਹ ਸਪਲੈਂਡਰ ਮੋਟਰਸਾਈਕਲ ਤੇ ਕੁਸ਼ਤੀ ਹੈ। ਬਈ ਆਓ, ਜਿਹਨਾਂ ਵੀਰਾਂ ਦੇ ਨਾਮ ਲੈ ਸਾਰੇ ਜਾਓ ਸਾਰੇ। ਅੱਜ ਆਜੋ ਮੇਰੇ ਵੀਰ, ਚਲੋ ਉਧਰ ਲਾ ਕੇ ਆਓ।
ਸਾਡੇ ਪਿੰਡ ਜਿੱਦਾਂ ਰਾਜਕੁਮਾਰ ਸੋਹਲ ਆ, ਉਹਨਾਂ ਨੇ ਛਿੰਝ ਕਮੇਟੀ ਲਈ ਢਾਈ ਢਾਈ ਲੱਖ ਦੇ ਦੋ ਪਟਕੇ ਕਰਾਏ।
ਸਾਡੇ ਵੀਰ ਯਾਰੀਆਂ ਦੇ ਨਾਮ ਦੇ ਸਾਡੇ ਵੀਰ ਸਾਜਨ ਉੱਪਰ, ਬਲਵੀਰ
ਦੋ ਪਟਕੇ ਕਰਵਾਏ,
ਉਹਨਾਂ ਦੀ ਬਹੁਤ ਦੇਣ ਹੈ ਇਸ ਚੀਜ਼ ਨੂੰ।
ਉੱਪਰ, ਗੁਰਦੀਪ ਸਿੰਘ ਸੋਮ ਮੈਡੀਕਲ ਹਾਲ ਨੂਰਮਹਿਲ, ਪਾਲਾ ਜੰਮੂ ਦੇ ਕਾਸ਼, ਇਹ ਵੀਰ ਕੁਸ਼ਤੀ ਸ਼ੁਰੂ ਕਰਾਓ ਜੀ।
ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਵੀ ਉਹ ਸਾਡੇ ਨਗਰ ਦੇ ਮੇਲੇ ਨੂੰ ਉਤਸ਼ਾਹ ਦਿੰਦੇ ਆ, ਵੱਧ ਚੜ੍ਹ ਕੇ
ਉਤਸ਼ਾਹ ਦਿੰਦੇ, ਕਿਉਂਕਿ ਇੱਥੇ ਦੇ ਜੰਮ ਪਾਲਿਆ।
ਹਾਂਜੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਲਖਵੀਰ।
ਵਧਾਵਾ ਦਿੰਦੇ ਆ।
ਮੈਸੇਜ ਇਹ ਆ ਜੀ, ਦੇਖੋ ਵੀ ਇਦਾਂ ਜਦੋਂ ਇਦਾਂ ਦੇ ਆਪਾਂ ਛਿੰਝ ਮੇਲੇ ਕੁਸ਼ਤੀਆਂ ਕਰਵਾਉਂਦੇ ਆ ਤਾਂ ਉਹਨਾਂ ਦੇ ਵਿੱਚ ਉਤਸ਼ਾਹ ਵੀ ਨਸ਼ਿਆਂ ਦੇ ਵਿੱਚ ਕੁਝ ਨਹੀਂ ਰੱਖਿਆ।
ਸਨਮਾਨ ਲੈਣ ਜੀ ਹਰਜੀਤ ਸਿੰਘ ਝੰਡਾ ਪਰਿਵਾਰ ਦਾ ਕੋਈ ਵੀ ਮੈਂਬਰ ਉਹਨਾਂ ਦਾ ਰਿਸ਼ਤੇਦਾਰ ਸੱਜਣ ਮਿੱਤਰ ਆਪਣਾ ਸਨਮਾਨ ਲੈਣ ਜੀ।
ਦੇਖੋ ਇਹ ਨਾਮ ਬਣਦਾ ਪਹਿਲਵਾਨੀ ਦੇ ਨਾਲ, ਸਾਰਾ ਕੁਝ ਨਾਮ ਬਣਦਾ।
ਅਵਤਾਰ ਸਿੰਘ ਤਾਰੀ।
ਅਗਲੇ ਸਾਲ ਮੰਗੂ ਯੂਕੇ
ਇਹੀ ਆ ਵੀ ਦੇਖ ਕੇ ਆਪਣੇ ਆਪ ਨੂੰ ਸੁਧਾਰਨ, ਨਸ਼ਿਆਂ ਤੋਂ ਦੂਰ ਰਹਿਣ,
ਦੂਰ ਰਹਿਣ,
ਫਤਿਹਪੁਰ, ਜਿਨ੍ਹਾਂ ਵੱਲੋਂ ਦੋ ਲੱਖ ਇਕਵੰਜਾ ਹਜ਼ਾਰ ਦੀ ਮੰਗ ਕੇ ਸੇਵਾ ਲੈ ਲਈ।
ਇਹਨਾਂ ਚੀਜ਼ਾਂ ਨੂੰ ਅਪਰੋਚ ਕਰਨ, ਇੱਥੇ ਆਉਣ, ਇੱਥੇ ਘੁੰਮਣ,
ਅਗਲੇ ਸਾਲ ਉਹਨਾਂ ਵੱਲੋਂ
ਨਾਲੇ ਸਪੋਰਟਸ ਵੱਲ ਧਿਆਨ ਦੇਣ,
ਸਪੋਰਟਸ ਵੱਲ ਧਿਆਨ ਦੇਣ।
ਦੋ ਲੱਖ ਇਕਵੰਜਾ ਹਜ਼ਾਰ ਦੀ
ਬਹੁਤ ਪੁਰਾਣਾ ਛਿੰਝ ਮੇਲਾ ਆ।
ਕਿਉਂਕਿ
ਝੰਡੀ ਦੀ ਕੁਸ਼ਤੀ
ਇਹ ਐਨ ਆਰ
ਨਸ਼ੇ ਦਾ ਜਿਹੜਾ ਹੜ੍ਹ
ਜਿਹੜੀ
ਆਈ ਵੀਰ ਵੀ
ਆ,
ਕਰਾਈ ਜਾਏਗੀ।
ਜਿਹੜੇ ਆ, ਇਹਨਾਂ ਨੂੰ ਸਪੋਰਟ ਕਰਦੇ ਆ,
ਤੇ ਨਾਲ ਹੀ ਸਾਡੇ ਕੋਲ ਸ਼ੰਕਰ ਦੰਗਲ ਕਮੇਟੀ ਪੁੱਜੀ ਹੈ, ਉਹਨਾਂ ਦਾ ਵੀ ਬਹੁਤ ਬਹੁਤ
ਸਪੋਰਟ ਕਰਦੇ ਆ ਜੀ। ਨਸ਼ੇ ਦਾ ਜਿਹੜਾ ਹੜ੍ਹ ਆ ਪੰਜਾਬ 'ਚ, ਤੁਹਾਨੂੰ ਪਤਾ ਹੀ ਆ ਵੀ ਇਹ
ਰੋਕਣਾ
ਧੰਨਵਾਦ ਕਰਦੇ ਆ।
ਬਹੁਤ
ਚਾਹੀਦਾ।
ਅਗਲੇ
ਬਹੁਤ ਹੀ ਸਤਿਕਾਰਯੋਗ ਲਾਡੀ ਸਰਦਾਰ ਜੁਗਰਾਜ ਸਿੰਘ ਲਾਡੀ ਅਜਤਾਣੀ ਵਾਲੇ, ਉਹਨਾਂ ਵੱਲੋਂ ਗਿਆਰਾਂ ਸੌ ਰੁਪਏ ਦਿੱਤਾ ਗਿਆ, ਸਾਡਾ ਮਾਣ ਕੀਤਾ, ਧੰਨਵਾਦ ਜੀ।
ਇਹ ਜੀ ਸਾਈਂ ਮੁਹੰਮਦ ਸ਼ਾਹ ਦੀ ਯਾਦ ਦੇ ਵਿੱਚ ਛਿੰਝ ਮੇਲਾ ਹੋ ਰਿਹਾ। ਉਹਨਾਂ ਦੀ ਅਪਾਰ ਕਿਰਪਾ ਦੇ ਨਾਲ ਇਹ ਕਰਵਾਇਆ ਜਾ ਰਿਹਾ। ਬਾਕੀ ਐਨ ਆਰ I ਵੀਰਾਂ ਦੇ ਨਾਲ ਬਹੁਤ ਸਹਿਯੋਗ ਆ, ਬਹੁਤ ਵੱਡਾ ਸਹਿਯੋਗ ਆ ਇਹ, ਤੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਅਸੀਂ।
ਉਹਨਾਂ ਦੀ ਛਿੰਝ ਕਮੇਟੀ ਅਜਤਾਣੀ ਵੱਲੋਂ ਵੀ ਗਿਆਰਾਂ ਸੌ ਰੁਪਏ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਟਾਈਮ ਦੇ ਵਿੱਚ ਇਦਾਂ ਬਈ ਇਹੀ ਛਿੰਝ ਮੇਲਾ ਸਾਡੇ ਬਜ਼ੁਰਗ ਦੱਸਦੇ ਹੁੰਦੇ ਵੀ ਉਦੋਂ
ਪ੍ਰਵੀਨ ਕੋਹਾਲੀ ਤੇ ਸਮੀਰ ਮਹਾਰਾਸ਼ਟਰ, ਇਹ ਵੀ ਲੰਗੋਟੇ ਲਾ ਲਓ।
ਇਨਾਮਾਂ ਦੀ ਛੋਟੇ ਇਨਾਮ ਹੁੰਦੇ ਸੀ।
ਸ਼ਾਨਵੀਰ ਕੋਹਾਲੀ ਤੇ ਭਿੰਦਾ
ਹਾਂਜੀ
ਨਾਮ ਬਹੁਤ ਛੋਟੇ ਹੁੰਦੇ ਸੀ ਉਦੋਂ।
ਕਾਸ਼ਮੀ, ਇਹ ਵੀ ਮੱਲ ਕਹਿੰਦੇ ਲੰਗੋਟੇ ਲਾ ਲਓ।
ਇਨਾਮ ਬਹੁਤ ਛੋਟੇ ਹੁੰਦੇ ਸੀ ਤੇ ਉਹ ਜਿੱਦਾਂ ਜਿੱਦਾਂ ਸਮਾਂ ਬਦਲਦਾ ਗਿਆ ਉਦਾਂ ਉਦਾਂ
ਉਸ ਤੋਂ ਬਾਅਦ ਸ਼ਾਂਤ ਹਰਿਆਣਾ ਭੁਪਿੰਦਰ ਅਜਨਾਲੇ ਦੀ ਕੁਸ਼ਤੀ ਹੋਏਗੀ।
ਨਾ ਵੱਡੇ ਹੁੰਦੇ ਗਏ,
ਇਨਾਮ ਵੱਡੇ ਹੁੰਦੇ ਗਏ, ਬੱਚੇ ਬਾਹਰ ਚਲੇ ਗਏ, ਸੈਟਲ ਹੋ ਗਏ, ਪੈਸੇ ਦੇ ਨਾਲ ਹੀ ਇੰਨਾ
ਫਾਈਨਲ ਦੇ ਵਿੱਚ ਜੱਸਾ ਪੱਟੀ ਤੇ ਚਾਂਦੀ ਜੱਥੇ ਆਲ ਦਾ ਮੁਕਾਬਲਾ। ਸਾਰੀਆਂ ਕੁਸ਼ਤੀਆਂ ਬਰਾਬਰ ਦੀਆਂ ਕੁਸ਼ਤੀਆਂ, ਇਸ ਕਰਕੇ ਕਿਸੇ ਭਲਵਾਨ ਨੇ ਇਹ ਨਹੀਂ ਕਹਿਣਾ ਕਿ ਸਾਡੀ ਬਾਅਦ ਚ ਕਰਾਇਓ।
ਹੁਣ ਤਾਂ ਨਾਮ ਵੀ ਮਤਲਬ ਦੋ ਹਜ਼ਾਰ ਚੱਲਦਾ ਪੱਚੀ ਤੀਹ ਤੱਕ ਨਾਮ ਮਤਲਬ ਪੈਂਡਿੰਗ ਪਏ ਆ।
ਪਹਿਲਾਂ ਹੀ ਪਟਕੇ
ਇਹ ਵੱਡੇ ਮਾਣ ਹੈ
ਪਹਿਲਾਂ
ਪਟਕੇ ਬੁਕਿੰਗ
ਸਾਰੇ ਭਲਵਾਨਾਂ
ਪੈਂਡਿੰਗ ਹੋ ਜਾਂਦਾ।
ਪਟਕਿਆਂ ਦੀ ਬੁਕਿੰਗ ਰਹਿੰਦੀ ਹੈ।
ਦੇ। ਤਿਆਰੀ ਕਰ ਲਓ ਸ਼ਾਨਵੀਰ ਕੋਹਾਲੀ। ਆ ਜਿਉਂਦੀ ਐ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਐ? ਅੱਜ ਤਾਂ ਪੂਰਾ ਜ਼ੋਰ ਲੱਗਿਆ ਪਿਆ, ਮੇਜਰ ਵੀ ਬੱਲੇ ਬੱਲੇ ਕਰਾਉਂਦਾ। ਆ ਦੂਜੇ ਪਾਸੇ ਜੌਂਟੀ ਗੁੱਜਰ ਵੀ ਵੱਡਾ ਪਹਿਲਵਾਨ ਹੈ। ਪੜਾਓ ਪੜਾਓ ਦਾ ਇਕੱਠ ਸਾਡੇ ਛਿੰਝ ਮੇਲੇ 'ਚ ਪੁੱਜਿਆ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਈਂ ਮੁਹੰਮਦ ਸ਼ਾਹ ਜੀ ਦੰਗਲ ਕਮੇਟੀ ਕੋਟ ਬਾਦਲ ਖਾਨ, ਸਮੁੱਚੀ ਗ੍ਰਾਮ ਪੰਚਾਇਤ ਨਗਰ ਕੋਟ ਬਾਦਲ ਖਾਨ ਦਾ। ਆਹ ਕੌਣ ਆ? ਆ ਸਮੀਰ ਆ ਕਹਿੰਦੇ ਮਹਾਰਾਸ਼ਟਰ ਵਾਲਾ, ਆ ਬੱਲੇ ਬੱਲੇ ਕਰਾਈ ਜਾਂਦਾ। ਆ ਦੇਖੋ ਸਿਕੰਦਰ ਸ਼ੇਖ ਵਾਂਗੂ ਆ ਕੁਸ਼ਤੀ ਪਹਿਲਵਾਨ ਨੇ ਜਿਹੜਾ ਇਹ ਕੁਸ਼ਤੀ ਜਿਹੜੀ ਆ ਜਿੱਤ ਲਈ ਹੈ, ਪਰ ਜ਼ੋਰ ਪੂਰਾ ਮਾਰਿਆ ਮੇਰੇ ਵੀਰ।
ਸਮੀਰ ਮਹਾਰਾਸ਼ਟਰ ਨੇ ਇੱਕ ਸੈਕਿੰਡ ਵੀ ਜਾਇਆ ਨਹੀਂ ਜਾਣ ਦਿੱਤਾ। ਦਾ ਦੋਨਾਂ ਨੇ ਮਾਰਿਆ, ਪਰ ਜਿਹਦਾ ਦਾ ਚੱਲ ਗਿਆ ਉਹਦੀ ਕੁਸ਼ਤੀ ਆ। ਆ ਵੀ ਭੁਪਿੰਦਰ ਜੀ। ਭਾਈ ਜਲਦੀ ਆਓ, ਸੋਲ ਫੈਮਿਲੀ ਨੂੰ ਬੇਨਤੀ, ਖਾੜੇ ਦੇ ਵਿੱਚ ਆਓ ਜੀ। ਆਜੋ ਆਜੋ, ਆ ਕੁਸ਼ਤੀ ਜਿਹੜੀ ਹੈ ਜੀ ਤੁਹਾਡੇ ਵੱਲੋਂ ਹੈ ਢਾਈ ਲੱਖ ਦੀ। ਆਜੋ ਖਾੜੇ ਦੇ ਵਿੱਚ। ਨਿਸ਼ਾਨ ਦਾ ਰਾਮ ਮੈੜੀ ਵਾਲਿਆ ਹੁੰਦੇ ਸੂਰਮੇ ਜੋ ਆਗਾ ਤੇ ਨਾਲ ਕਹਿੰਦੇ ਜਾਂਦੀ ਹੈ। ਪਰ ਪਰਲੀ ਕੁਸ਼ਤੀ ਦੇ ਵੀ ਸਾਡੇ ਜਗਜੀਤ ਚਾਲ ਤੇ ਨਾਲ ਹੀ ਸਾਡੇ ਵੀਰ ਗੁਰਮੀਤ ਵੀਰਾਂ ਵੱਲੋਂ ਪਰਲੀ ਕੁਸ਼ਤੀ ਦੇ ਪੰਜ ਹਜ਼ਾਰ ਰੁਪਈਆ ਕੈਨੇਡਾ ਦੇ ਵੀਰਾਂ ਦੇ ਲਾਤਾ ਹੈ। ਜਿਹੜੇ ਕੁਸ਼ਤੀ ਕਹਿੰਦੇ ਭੁਪਿੰਦਰ ਜਨਾਲੇ ਤੋਂ ਜਿੱਤੇਗਾ, ਪੰਜ ਹਜ਼ਾਰ ਰੁਪਈਆ ਜਿਹੜਾ ਹੈ, ਉਸ ਕੁਸ਼ਤੀ ਦੇ ਦਿੱਤਾ ਜਾਏਗਾ। ਉੱਥੇ ਧੰਨਵਾਦ ਕਰਦੇ ਰਾਜਕੁਮਾਰ ਜੀ ਸੋਹਲ ਕੈਨੇਡਾ, ਤਰਨ ਯੂ ਐਸ ਏ, ਦਵਿੰਦਰ ਸੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਵੱਡੇ ਮਾਣ ਸਨਮਾਨ ਜਿਹੜੇ ਕੀਤੇ ਗਏ ਆ। ਸੋਹਲ ਕੈਨੇਡਾ, ਤਰਨ ਯੂ ਐਸ ਏ, ਦਵਿੰਦਰ, ਬਹੁਤ ਬਹੁਤ ਧੰਨਵਾਦ ਕਰਦੇ ਆ।
ਸੀ ਇਹਨਾਂ ਦੇ ਭਰਾ ਬਹੁਤ ਵੱਡੇ ਉੱਦਮ ਦੇ ਨਾਲ ਜਿਹੜਾ ਕਰਾਇਆ ਗਿਆ ਹੈ, ਜਿਹਦੇ ਵਿੱਚ ਜਿੰਨੇ ਵੀ ਮੱਲ ਪਹੁੰਚੇ ਸਨ, ਸਾਰੇ ਚੋਟੀ ਤੇ ਪਹੁੰਚੇ ਸਨ। ਬਹੁਤ ਤਕੜਾ ਮੁਕਾਬਲਾ ਖੇਡਿਆ ਜਾਵੇਗਾ। ਇੱਕ ਪਾਸੇ ਕਹਿੰਦੇ ਕਿ ਦੁਨੀਆ ਦੇ ਟੌਪ ਦੇ ਮੱਲਾਂ ਦੇ ਵਿੱਚ ਨਾਮ ਹੈ ਦਾਦਾ ਸੇਲ ਕੇ ਮਹਾਰਾਸ਼ਟਰ ਨੂੰ ਬਿਲੋਂਗ ਕਰਦਾ ਹੈ, ਔਰ ਦੂਸਰੇ ਪਾਸੇ ਤਾਲਬ ਬਾਬਾ ਫਲਾਈ ਖੜਕਾ।
ਦੀ ਤਰ੍ਹਾਂ ਜੀ ਇਸ ਸਾਲ ਵੀ ਕੋਟ ਬਾਦਲ ਖਾਂ ਵਿਖੇ ਦੇ ਨਾਂ ਤੇ ਦੀ ਸ਼ਾਨਦਾਰ ਛਿੰਝ ਹੋ ਰਹੀ ਹੈ, ਕੀ ਕਹਿਣਾ ਜੀ?
ਸਾਡੇ ਸੱਜਣ ਆਏ ਆ, ਅਸੀਂ ਹਾਰ ਤੇ ਦੁਨੀਆ ਅਗਲੇ ਆ। ਪਹਿਲਾਂ ਧੰਨਵਾਦ ਕਰਦੇ ਆ ਸਾਡੇ ਮੇਲੇ ਵਿੱਚ ਆ ਕੇ ਸਾਡਾ ਇੱਥੇ ਸਾਡਾ ਸਾਨੂੰ ਫੰਡ ਦੇ ਕੇ ਸਾਡਾ ਮਾਣ ਵਧਾਇਆ।
ਹਰ ਸਾਲ ਦੀ ਤਰ੍ਹਾਂ ਕੋਟ ਬਾਦਲ ਖਾਂ ਵਿਖੇ ਸਾਰੇ ਸਹਿਯੋਗ ਦੀ ਸਹਾਇਤਾ ਨਾਲ ਛਿੰਝ ਕਮੇਟੀ ਵੱਲ ਨਾਲ
ਅਸੀਂ ਤੁਹਾਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਿੱਖ ਕਮੇਟੀ ਲਹਿਲਪੁਰ। ਮੈਂ ਹਰਜਿੰਦਰ ਸਿੰਘ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਸਨਮਾਨ ਦੇਣ ਵਾਸਤੇ ਜਿਹੜੀ ਕਮੇਟੀ
ਤੇ ਦੰਗਲ ਕਰਾਇਆ ਜਾਂਦਾ ਜੀ।
ਜੇ ਪੁੱਛਿਆ ਜਾਵੇ, ਤੁਸੀਂ ਛਿੰਝ ਕਦੋਂ ਤੋਂ ਵੇਖ ਰਹੇ, ਕਿੰਨੇ ਸਮੇਂ ਤੋਂ ਆ ਰਹੇ ਹੋ?
ਭਾਈ ਜੀ, ਛੋਟੇ ਛੋਟੇ ਹੀ ਪੰਜਾਹ ਸਾਲ ਤੋਂ ਚੱਲ, ਸਾਡੇ ਤੋਂ ਪਹਿਲਾਂ ਦੇ ਸਾਡੇ ਬਜ਼ੁਰਗ ਕਰਾਉਂਦੇ ਆ।
ਬਾਈ ਪਚਵੰਜਾ ਹਜ਼ਾਰ ਦੀ ਉਹਨਾਂ ਬਾਰੇ ਤਿਆਰੀ ਕਰਦੇ
ਠੀਕ ਹੈ। ਯੂਥ ਦੀ ਗੱਲ ਕਰੀਏ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੂਜੀ ਜਿਹੜੀ ਇਕਵੰਜਾ ਹਜ਼ਾਰ ਦੀ ਕੁਸ਼ਤੀ ਹੋਣੀ ਹੈ, ਇਹ ਉੱਪਰ ਸਾਡਾ
ਦੋਸਤੋ ਜੀ, ਆਪਣਾ ਮਿਹਨਤਾਂ ਕਰਨ, ਕੰਮ ਕਰਨ ਬੱਚੇ ਜਿਹੜੇ ਹੁਣ ਸਾਡੇ ਭੈਣ ਭਰਾ ਛੋਟੇ ਵੱਡੇ।
ਠੀਕ ਹੈ। ਆਪਣਾ ਪੂਰਾ ਨਾਮ ਲੈ ਦਿਓ, ਪਿੰਡ ਦਾ ਨਾਮ ਲੈ ਦਿਓ।
ਪਿੰਡ ਕੋਟ ਬਾਦਲ ਖਾਂ। ਮੇਰਾ ਮੇਰਾ ਨਾਮ ਹੈ ਸਵੀਤ ਰਾਮ,
ਠੀਕ ਹੈ। ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਜਲੰਧਰ ਜੀ।
ਹਰ ਸਾਲ ਦੀ ਤਰ੍ਹਾਂ ਛਿੰਝ ਜਿਵੇਂ ਬੜੀ ਧੂਮਧਾਮ ਨਾਲ ਕਰਵਾਈ ਜਾਂਦੀ ਹੈ, ਕਿਹੜੇ ਖਾਸ ਪ੍ਰਬੰਧ ਦੇਖ ਰਹੇ ਹੋ? ਖਾਸ ਪ੍ਰਬੰਧ ਕਿਹੜੇ ਦੇਖ ਰਹੇ ਹੋ?
ਜੇ ਪਰ ਜੇ ਪ੍ਰਬੰਧਾਂ ਦੀ ਗੱਲ ਕਰੀਏ,
ਕਿਹੜੇ ਗੱਲ ਦੱਸੋ?
ਬਹੁਤ ਵਧੀਆ ਪ੍ਰਬੰਧ ਨੇ, ਲਾਈਟ ਦੀ ਪ੍ਰਬੰਧ ਕੀਤਾ ਗਿਆ ਹੈ।
ਹਾਂਜੀ, ਬਹੁਤ ਹਾਂਜੀ, ਬਹੁਤ ਵਧੀਆ। ਹਾਂਜੀ, ਲਾਈਫ ਦਾ ਵੀ ਚੱਲਦਾ ਜੀ ਹਰ ਸਾਲ ਦੀ ਤਰ੍ਹਾਂ। ਸਾਡੇ ਮਨਜੀਤ ਭਾਈ।
ਉਸ ਤੋਂ ਪਹਿਲੇ ਸਮੇਂ ਦੀਆਂ ਛਿੰਝਾਂ ਤੇ ਅੱਜ ਦੀਆਂ ਛਿੰਝਾਂ 'ਚ ਕੀ ਅੰਤਰ ਵੇਖ ਰਹੇ ਹੋ?
ਹਾਂਜੀ,
ਕੁਸ਼ਤੀਆਂ 'ਚ ਕੀ ਫਰਕ ਲੱਗਦਾ ਅੱਜ ਦੇ ਟਾਈਮ 'ਚ?
ਬਹੁਤ ਵਧੀਆ ਜੀ, ਅੱਗੇ ਨਾਲੋਂ ਬਹੁਤ ਵਧੀਆ ਹੋਣ ਲੱਗ ਪਿਆ ਪ੍ਰੋਗਰਾਮ। ਬਾਹਰੋਂ ਸਾਡੇ ਭੈਣ ਭਰਾ ਐਨ ਆਰ I ਬਹੁਤ ਸਾਨੂੰ ਸਹਿਯੋਗ ਕਰਦੇ ਸਾਡਾ।
ਠੀਕ ਹੈ।
ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ ਐਨ ਦੋਨੇ ਮੱਲ ਵੱਡੇ ਆ ਕਿ ਮਿਹਨਤਾਂ ਨਾਲ ਸੰਧੂ ਆ ਫੇਮ ਮਿਲਦੇ, ਤੁੱਕਿਆਂ ਨਾਲ ਕਦੋਂ ਕੋਈ ਸਟਾਰ ਬਣਦਾ ਕਿ ਮੇਰੀ ਕਿਰਦਾਰ ਬਣਦਾ। ਕਾਲਜੇ ਤੇ ਪਾਉਂਦੇ ਨੇ ਝਰੀਟ ਆਪਣੇ ਕਿ ਕੋਈ ਬਗਾਨਾ ਰੋਸਾ ਨਹੀਂ ਹੁੰਦਾ, ਖੱਚਰਾਂ ਦੀ ਰੇਤ ਦੀ ਉਮੀਦ ਨਹੀਂ ਹੁੰਦੀ ਤੇ ਬੱਦਲਾਂ ਦੀ ਛਾਂ ਦਾ ਭਰੋਸਾ ਨਹੀਂ ਹੁੰਦਾ। ਬੇਨਤੀ ਹੈ ਵੀ ਆਓ ਜਲਦੀ ਦੇ ਨਾਲ ਮਿਰਜ਼ਾ ਪਹਿਲਵਾਨ ਜੀ ਰਾਣ ਤੇ ਨਾਲ ਕਹਿੰਦੇ ਦਿਨੇਸ਼ ਪਹਿਲਵਾਨ ਜੀ ਖੁਲੀਆ, ਦੋਨੇ ਵੱਲ ਜਲਦੀ ਨਾਲ ਤਿਆਰੀ ਕਰਕੇ ਵਿੱਚ ਆਓ ਤੇ ਆਪਾਂ ਇੱਕ ਮਿੰਟ ਤੋਂ ਬਾਅਦ ਇਹ ਵੀ ਕੁਸ਼ਤੀ ਜਿਹੜੀ ਕਰਵਾ ਦੇਣੀ ਹੈ। ਪ੍ਰਬੰਧਕਾਂ ਵੱਲੋਂ ਬੇਨਤੀ ਹੈ ਵੀ ਮਿਰਜ਼ਾ ਪਹਿਲਵਾਨ ਜੀ।